ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਸੋ ਆਪਾਂ ਵੀ ਵਧੀਆ, ਤੂੰ ਵਧੀਆ? ਆਹ ਕੁੜੀ ਵੀ ਵਧੀਆ। ਹੈੱਡ ਵਾਸ਼ ਜਿਹਾ ਕਰਾਇਆ ਈ ਇਹ ਆਪਦਾ, ਪੋਨੀ ਜਿਹੀ ਕਟਾ ਕੇ ਨਿੱਕੀ ਜਿਹੀ ਕਰਾ ਲਈ ਇਹਨੇ। ਕਟਾਉਣੇ ਪੈਣੇ ਸੀ ਇਹਨੂੰ ਕਿਉਂਕਿ ਇਹਦੇ ਵਾਲ ਝੁਲਸੇ ਪਏ ਸੀ ਸਾਰੇ। ਫਰਾ ਫਰਾ ਸਟ੍ਰੇਟਨਰ ਕਰਾਇਆ ਸੀ? ਨਹੀਂ, ਪਹਿਲਾਂ ਹੀ ਇਹਦੇ ਇਦਾਂ ਹੀ ਸੀਗੇ। ਤੇ ਅੱਜ ਮੌਸਮ ਬਹੁਤ ਵਧੀਆ, ਦੇਖਦੇ ਆ ਕਿਸੇ ਪਾਸੇ ਦਾ ਰੂਟ ਕੱਢ ਕੇ ਆਉਨੇ ਆ।
ਸਰੋਂ ਦੇ ਤੇਲ ਦਾ ਤੜਕਾ ਲਾਉਂਦੀ ਸੀ ਵਾਲਾਂ ਨੂੰ ਤਾਂ।
ਹਾਂ, ਵਾਲਾਂ ਦੇ ਵਿੱਚ ਸਰੋਂ ਦਾ ਤੇਲ ਚੋਪੜ ਚੋਪੜ ਲਾਉਂਦੀ ਸੀ ਇਹ। ਤੇ ਚਲੋ ਫਿਰ ਉਧਰ ਦੇਖੀਏ ਸਾਰੇ ਜਣੇ ਕੀ ਕਰਦੇ। ਬੀਬਾ ਜਸਵਿੰਦਰ ਕੌਰ। ਥੋੜਾ ਥੋੜਾ। ਯਾਰ ਮੌਸਮ ਕਿੰਨਾ ਵਧੀਆ। ਅੱਜ ਮੈਨੂੰ ਪਹਿਲਾਂ ਨਹੀਂ ਦੱਸਿਆ ਵੀ ਮੀਂਹ ਪੈਂਦਾ, ਮੈਂ ਸਿਲਕ ਦਾ ਸੂਟ ਪਾ ਲੈਣਾ ਸੀ। ਹੈਂ, ਪੋਨੀ। ਹਰਿਆਲੀ। ਸਤਿ ਸ੍ਰੀ ਅਕਾਲ ਜੀ। ਲਓ ਵੀ, ਮੀਂਹ ਵਧਦਾ ਹੋਇਆ। ਹਾਂਜੀ, ਰੋਟੀ ਖਾਣੀ ਆ ਹਜੇ ਤੂੰ? ਇਹ ਵੀ ਰੋਟੀ ਭਾਲਦੀ ਆ। ਮੀਂਹ ਵੱਧ ਗਿਆ, ਦੇਖ ਲੈ।
ਬਾਹਰ ਖੜ ਕੇ ਨਹਾ ਕੇ ਆਈ ਆਂ ਸਿਰ।
ਕਿੰਨਾ ਸੋਹਣਾ ਲੱਗਦਾ। ਇਹਨੇ ਵੀ ਰੋਟੀ ਖਾਣੀ ਆ। ਦਿੰਨੇ ਆ, ਦਿੰਨੇ ਆ ਤੈਨੂੰ, ਬਹਿ ਜਾ ਇੱਥੇ।
ਬਹਿ ਜਾਓ, ਬਹਿ ਜਾਓ।
ਵਾਓ, ਵਾਓ, ਵਾਓ। ਲਓ ਵੀ, ਟਾਈਮ ਹੋ ਗਿਆ 12:15 ਦਾ। ਜਿਗਰਾ ਜਿਹਾ ਕਰਕੇ, ਨਹੀਂ ਤਾਂ ਅਸੀਂ ਸੌਂ ਜਾਣਾ ਸੀਗਾ। ਘੰਟਾ ਕੁ ਹੁਣ ਕਿਤੇ ਗੇੜੀ ਰੂਟ ਤੇ ਚੱਲਦੇ ਆ।
ਫੋਨ ਕਰੂੰਗੀ।
ਕੀ? ਅਸੀਂ ਨੀ ਚੱਕਣਾ ਹੈਗਾ। ਇਹ ਕੁੜੀ ਦਾ ਪੋਚਾ ਹੀ ਨਹੀਂ ਠੀਕ ਆਉਂਦਾ ਹੈਗਾ। ਨਾ ਇਹ ਤਾਂ ਰਿਜ਼ਾਈਨ ਦੇਣਾ।
ਨਹੀਂ, ਮੈਂ ਰਿਜ਼ਾਈਨ, ਮੈਂ ਪੋਚਾ ਨਾ ਮੈਂ ਲਿਆ ਫੇਰ ਨਹੀਂ ਦਿੰਦੀ। ਉਹਦਾ ਪੋਚਾ ਉਹਨਾਂ ਨੇ ਵਧੀਆ ਨਹੀਂ ਲਾਉਣਾ, ਲੂਜ਼ ਕਰ ਦੇਣਾ ਬਸ, ਤਾਂ ਕਰਕੇ ਨੀ ਛੱਡਦੀ।
ਚਲੋ ਭਾਈ, ਚੱਲੀਏ।
ਪੋਚਾ ਲਿਆ।
ਬੋਲੋ। ਅੱਜ ਚੜੂ ਗੱਡੀ ਮੇਨ ਰੋਡ ਤੇ। ਨਵੇਂ ਰੂਟ ਵੱਲ ਵੀ ਜਾਣ ਲੱਗੇ ਆਂ ਅੱਜ ਅਸੀਂ, ਨਵੇਂ ਪਿੰਡਾਂ ਵੱਲ।
ਸ਼ੀਸ਼ੇ ਸਾਫ਼ ਕਰਨ ਵਾਲੇ।
ਮੀਂਹ ਪੈ ਰਿਹਾ ਥੋੜਾ ਥੋੜਾ। ਹੁਣ ਸਿੱਧਾ ਹੀ ਜਾਣਾ?
ਹਾਂਜੀ, ਸਿੱਧਾ ਹੀ।
ਆ ਪਤਾ ਨਹੀਂ ਜਸਵਿੰਦਰ ਅੱਜ ਮੈਨੂੰ ਕਿੱਧਰ ਲਈ ਫਿਰਦੀ ਆ, ਨਹਿਰੋਂ ਨਹਿਰ।
ਨਹਿਰੋਂ ਨਹਿਰ।
ਮਾੜੇ ਟਾਈਮ ਨੂੰ ਕੁਛ ਨਹੀਂ ਪਤਾ।
ਵਾਹਿਗੁਰੂ, ਵਾਹਿਗੁਰੂ।
ਨਹਿਰੋਂ ਨਹਿਰ ਪਾਈ ਫਿਰਦੀ ਆ।
ਹਾਂ।
ਕਹਿੰਦੀ ਮੌਸਮ ਵਧੀਆ, ਅੱਜ ਨਹਿਰ ਤੇ ਚੱਲਦੇ ਆ। ਲੈ ਦੱਸ।
ਦੇਖ ਤੂੰ, ਭਰੀ ਜਾਂਦੀ ਆ ਨਹਿਰ, ਦੇਖ ਤੂੰ।
ਲੈ, ਉਹ ਦੇਖ ਲੈ ਪੂਰੇ ਕਿਵੇਂ ਆਉਂਦਾ, ਦੇਖੀ।
ਜਵਾਕ ਜਿਹਾ।
ਆ ਗਈਆਂ ਘਰ ਅਸੀਂ 1 ਘੰਟੇ ਦਾ ਰੂਟ ਕੱਢ ਕੇ, ਪਤਾ ਨਹੀਂ ਕਿੱਧਰੋਂ ਕਿੱਧਰ ਲੈ ਕੇ ਆਈ ਅੱਜ ਤਾਂ ਜਸਵਿੰਦਰ ਮੈਨੂੰ। ਬੂਲ ਸ਼ੰਕਰ, ਪਤਾ ਨੀ ਕਿਹੜੇ ਕਿਹੜੇ ਪਿੰਡ। ਉਹ ਕੀ ਪਿਆ ਆਪਣੀ ਦੁਕਾਨ ਮੂਹਰੇ। ਹਵਾ ਬਹੁਤ ਸੋਹਣੀ ਚੱਲਦੀ ਅੱਜ ਯਾਰ। ਹਾਂ, ਚਲੋ ਹੁਣ ਘੰਟਾ ਕੁ ਆਰਾਮ ਕਰੀਏ, ਜਾਨੂੰ ਬੱਚਿਆਂ ਨੇ ਆ ਜਾਣਾ। ਨਜ਼ਾਰੇ ਨੇ। ਮੈਕਸ ਦੀ ਬਾਲ ਹੋ ਗਈ। ਉਹ ਪਈ ਹੈ ਬਾਲ, ਚੱਕ ਲਈ। ਲੁਕਾਉਣੀ ਆ ਉਹਨੇ, ਉੱਥੇ ਲੁਕਾਉਂਦਾ ਹੁੰਦਾ। ਚੱਲ ਤੂੰ ਪੜ੍ਹ, ਤੂੰ ਕਾਹਤੇ ਜੰਪ ਚ ਲਈ ਜਾਂਦਾ? ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ।
ਆਈ।
ਕੱਲ ਨੰਬਰ ਨਹੀਂ ਘੱਟ ਆਉਣੇ ਚਾਹੀਦੇ। ਚੱਲ।
ਨਹੀਂ ਆਉਂਦੇ।
ਚਲੋ। ਡਾਈਨਿੰਗ ਟੇਬਲ ਦੀਆਂ ਨਿਊ ਚੇਅਰਸ।
ਕਾਹਤੇ?
ਲੈ, ਉਹ ਫਸਾ ਲਈ ਵਿੱਚ। ਉਹ ਇੰਦਰਜੀਤ ਆ ਫਸਾ ਕੇ ਲੈ ਗਿਆ ਸੀ ਉਹ ਡਰਿੱਲ ਜੀ।
ਤੂੰ ਵੀ ਆ ਦੂੰਗਾ। ਰਵਿੰਦਰ ਆ ਬਣਾਈ ਬਲੌਗ ਇੱਕ।
ਓਏ ਬਾਲੇ ਫੋਨ ਵੱਜੀ ਜਾਂਦੇ ਨੇ, ਤਾਂ ਕਰਕੇ ਚੱਕਦੇ ਆ।
ਬਣਾਈ ਉਹ ਬਣਾਈ ਦੇਖੀ ਇੱਕ ਵਾਰ ਸਾਹ ਬੋਲਦਾ ਆਪਣਾ।
ਫੜਤਾ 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 ਦਾ ਭਰਾਵਾ, ਲਾ ਫੜਤਾ ਤੂੰ।
ਕਿਹਦਾ ਕਿਹਦਾ ਚੱਕੀ ਫਿਰਦਾ? ਅੱਛਾ, ਤੂੰ ਸੁਖਦੀਪ ਦਾ ਫੋਨ ਚੱਕੀ ਫਿਰਦਾ, ਇਹ ਗੱਲ ਕਰਦਾ ਸੀ।
ਯਾਰ।
ਦੁਖੀ ਆਤਮਾ।
ਓਏ ਹੈਲੋ।
ਉਹ ਮੇਰੀ ਗੱਲ ਤਾਂ ਸੁਣ, ਉਹਦੇ ਵਿੱਚ ਕੁੰਡੇ ਦੇ ਵਿੱਚ ਡਰਿੱਲ ਫਸਾ ਲਈ ਸੀ ਉਹਨੇ।
ਕਿਹਨੇ?
ਸੁਖਦੀਪ ਨੇ। ਦੱਸ, ਇਹ ਰੱਖੇ ਗਲਤ ਹੋਏ ਨੇ ਤੁਹਾਡੇ।
ਆ ਖੋਲਦਾ ਨਟ ਨਾ। ਉਹ ਸੁਖਦੀਪ
ਇਹ ਚ ਨਹੀਂ ਫਸਾਈ, ਇਹ ਚ ਨਹੀਂ ਫਸਾਈ।
ਨਟ ਪੈ ਜਾਣਾ।
ਉਹ ਤਾਂ ਉਹ ਚ ਫਸਾਈ ਸੀ। ਨਿਊ ਬੈੱਡ ਡਾਈਨਿੰਗ ਟੇਬਲ। ਪਿੱਛੇ ਦੇਖ ਕੇ ਆਈਏ ਆਪਾਂ ਕਿੰਨਾ ਕੁ ਕੰਮ ਹੋ ਗਿਆ, ਕਿੰਨਾ ਕੁ ਰਹਿ ਗਿਆ। ਇਹ ਵਾਲਾ ਨਿਊ ਸ਼ੋਰੂਮ ਆਪਾਂ ਬਿਲਡਿੰਗ ਸਟਾਰਟ ਹੋ ਰਹੀ ਹੈ ਨਵੀਂ, ਜਿੱਥੇ ਦੇਖਦੇ ਹਾਂ ਜਾਂ ਫੈਕਟਰੀ ਲੈ ਕੇ ਆਵਾਂਗੇ ਜਾਂ ਫਿਰ ਡਿਸਪਲੇ ਲਈ ਹੀ ਕਰਾਂਗੇ।
ਸ਼ੋਰੂਮ ਆ।
ਹੈ
ਫੈਕਟਰੀ ਕਿੱਥੇ ਲਾਉਣੀ ਸ਼ੋਰੂਮ?
ਸ਼ੋਰੂਮ ਕਰਨਾ ਇੰਨੀ ਪਿੱਛੇ ਆ ਕੇ। ਇਹਦੀ ਬੇਸਮੈਂਟ ਬਣਾਉਣੀ ਹੈ ਨਾ ਆਪਾਂ, ਇਹਦੀ ਬਣੂਗੀ ਬੇਸਮੈਂਟ ਤੇ ਉੱਪਰ ਚੜ੍ਹਦੀਆਂ ਕਰਨੀਆਂ ਨੇ ਗੱਡੀਆਂ, ਜੋ ਹਜੇ ਪਲੈਨਿੰਗ ਆ।
ਉਹ ਉੱਥੋਂ ਆਉਣੀ ਆ ਗੱਡੀ ਜਿੱਥੇ ਟਰੈਕਟਰ ਖੜਾ, ਐ ਘੁੰਮ ਕੇ ਐ ਘੁੰਮ ਕੇ ਐ ਘੁੰਮ ਕੇ ਉਹ ਉੱਥੇ ਜਾਣੀ ਆ ਜਿੱਥੇ ਬੂਟੇ ਲੱਗੇ ਹੋਏ ਨੇ, ਉਹ ਘਰੇ ਜਾਣੀ ਆ, ਉਹ ਉੱਥੇ ਲੱਗਿਆ ਕਰਨੀ ਆ ਗੱਡੀ।
ਐ ਜਾ ਕੇ ਉੱਪਰ ਚੜ ਜਾਇਆ ਕਰਨੀ ਹੈ।
ਉਹ ਜਿੱਥੇ ਲੈਂਟਰ ਦਿੰਦਾ ਉੱਪਰਲਾ।
ਘਰ ਦੀ ਛੱਤ ਤੇ ਲੈ ਜਾਇਆ ਕਰਨੀ ਗੱਡੀ।
ਅੱਜ ਤੋਂ 2 ਸਾਲ ਬਾਅਦ ਚੋਂ।
ਲੋ,
The next day.
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਫਿਟ ਐਂਡ ਫਾਈਨ ਤੇ ਮੈਂ ਆ ਗਈ ਹਾਂ ਰੈਡੀ ਹੋ ਕੇ ਨੀਚੇ। ਅੱਜ ਥੋੜਾ ਜਿਹਾ ਮੇਕਅਪ ਕੀਤਾ ਮੈਂ, ਮਤਲਬ ਬਸ ਬਿੰਦੀ ਔਰ ਲਿਪਸਟਿਕ ਲਗਾਈ ਹੈ ਅੱਜ, ਕੱਜਲ ਪਾਇਆ, ਤਿੰਨ ਚੀਜ਼ਾਂ ਡੇਲੀ ਦੀਆਂ। ਕੱਲ ਮੈਂ ਕੁਝ ਵੀ ਨਹੀਂ ਲਗਾਇਆ ਸੀ। ਮੈਨੂੰ ਇੰਦਰਜੀਤ ਕਹਿੰਦੇ ਇਦਾਂ ਲੱਗਦੀ ਹੈ ਜਿਵੇਂ ਤੂੰ ਬਹੁਤ ਜ਼ਿਆਦਾ ਬਿਮਾਰ ਹੁੰਨੀ ਆ, ਕਿ ਅੱਜ ਕੁਝ ਲਗਾਇਆ ਨਹੀਂ, ਤਾਂ ਕਰਕੇ, ਕਿਉਂਕਿ ਥੋੜੇ ਦਿਨਾਂ ਤੋਂ ਵੈਦਰ ਜਿਹਾ ਚੇਂਜ ਹੋਣ ਕਰਕੇ ਲਿਪਸ ਵਗੈਰਾ ਬਹੁਤ ਫਟ ਰਹੇ ਸੀ ਮੇਰੇ, ਤਾਂ ਕਰਕੇ ਮੈਂ ਲਿਪਸਟਿਕ ਨਹੀਂ ਲਗਾ ਰਹੀ ਸੀਗੀ। ਸੋ ਅੱਜ ਆਪਾਂ ਥੋੜੇ ਰੈਡੀ ਹੋਏ ਹਾਂ ਕਿਉਂਕਿ ਅੱਜ ਆਪਾਂ ਜਾਣਾ ਬਾਕਰਪੁਰ ਨੂੰ ਮੱਥਾ ਟੇਕਣ। ਕਾਫੀ ਟਾਈਮ ਹੋ ਗਿਆ ਜਾ ਨਹੀਂ ਹੋ ਰਿਹਾ ਸੀਗਾ। ਵੈਸੇ ਮੈਂ ਪਹਿਲਾਂ ਇੰਦਰਜੀਤ ਨੂੰ ਕਿਹਾ ਸੀ ਤੁਸੀਂ ਜਾਓ, ਤੇ ਵੀਰਵਾਰ ਵੀ ਉਹ ਨਹੀਂ ਗਏ, ਕਹਿੰਦੇ ਤੂੰ ਨਾਲ ਹੀ ਚੱਲੀ। ਤੇ ਫਿਰ ਮੈਂ ਸੋਚਿਆ ਕਿ ਮੈਂ ਵੀ ਜਾ ਹੀ ਆਉਣੀ ਆ, ਇੰਨਾ ਟਾਈਮ ਹੋ ਗਿਆ ਮੈਂ ਗਈ ਨਹੀਂ ਹੈਗੀ। ਤੇ ਸੋ ਚਲੋ ਜੀ, ਪਹਿਲਾਂ ਆਪਾਂ ਕਰੀਏ ਬ੍ਰੇਕਫਾਸਟ। ਉਸ ਤੋਂ ਪਹਿਲਾਂ ਮੈਂ ਆਪਣਾ ਫੋਨ ਚਾਰਜ ਲਗਾਵਾਂ ਕਿਉਂਕਿ ਬੈਟਰੀ ਬਿਲਕੁਲ ਵੀ ਨਹੀਂ ਹੈਗੀ ਇਹਦੀ। ਤੇ ਫੋਨ ਚਾਰਜ ਲਗਾ ਕੇ ਕਰੀਏ ਬ੍ਰੇਕਫਾਸਟ, then ਉਸ ਤੋਂ ਬਾਅਦ ਚੱਲਦੇ ਆਂ ਫਿਰ ਬਾਕਰਪੁਰ। ਲਓ ਵੀ ਆਪਾਂ ਤਾਂ ਬ੍ਰੇਕਫਾਸਟ ਕਰਕੇ ਰੈਡੀ ਹੋ ਕੇ ਬੈਠ ਗਏ ਗੱਡੀ 'ਚ ਤੇ ਵੇਟ ਹੋ ਰਹੀ ਹੈ ਇੰਦਰਜੀਤ ਦੀ। ਮੈਨੂੰ ਬਿਠਾ ਕੇ ਚਲਿਆ ਗਿਆ, ਆਪ ਅਜੇ ਤੱਕ ਨਹੀਂ ਨਿਕਲੇ ਅੰਦਰੋਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਜਾ ਭਾਈ, ਜਾਣਾ ਨਹੀਂ?
ਆਹੋ, ਪ੍ਰੀਤ ਨੂੰ ਕਹਿ ਇੱਧਰ ਬਹਿ ਜਾ।
ਪ੍ਰੀਤ
ਉਧਰ ਹੀ ਬਿਠਾ ਦੇ ਦੋਨਾਂ ਨੂੰ ਜਾ ਕੇ।
ਚਲੋ। ਆਉਣ ਤੋਂ ਬਾਅਦ ਫੇਰ ਪਤਾ ਨਹੀਂ ਕੀ ਯਾਦ ਆ ਗਿਆ ਇੰਦਰਜੀਤ ਨੂੰ, ਫੇਰ ਵਾਪਸ ਚਲਾ ਗਿਆ। ਓ ਮਾਈ ਗੋਡ, 10:30 ਹੋ ਚੁੱਕੇ ਨੇ। ਠੰਡ ਹੋ ਗਈ ਵੈਸੇ ਕਿਸੇ ਪਾਸੇ ਨਾ, ਗੜੇ ਗੁੜੇ ਪਏ ਨੇ ਵੈਸੇ, ਠੰਡ ਠੰਡ ਜੀ ਲੱਗਦੀ ਆ। ਮੈਂ ਕਿਹਾ ਕਿਤੇ ਮੈਨੂੰ ਲੱਗਦੀ ਆ, ਫਿਰ ਮੈਂ ਪੁੱਛਿਆ ਸਾਰਿਆਂ ਨੂੰ, ਕਹਿੰਦੇ ਨਹੀਂ ਸਾਰਿਆਂ ਨੂੰ ਲੱਗਦੀ ਆ। ਲੇਟ ਕਰਾ ਦਿੰਦਾ, 10:45 ਕਰਤੇ ਦੱਸ।
ਕੋਈ ਨਾ, ਫਿਰ ਕੀ ਆ,
ਗੱਲ ਆ ਕੋਈ ਇਹ ਮੁੜਨਾ ਨਹੀਂ ਯਾਰ, ਨੀਂਦ ਆਉਣ ਲੱਗ ਗਈ।
ਕੋਈ ਨਾ, ਵਿਹਲੇ ਹੀ ਆ, ਕੋਈ ਨਾ।
ਸੌਣਾ ਵੀ ਹੁੰਦਾ ਬੰਦੇ ਨੇ ਆ ਕੇ।
ਗੱਡੀ ਚਲਾ ਲਾ ਜਾ, ਤੈਨੂੰ ਉੱਥੋਂ ਫੜਾਣੀ ਅੰਦਰ ਆਏ ਤੋਂ ਲੈ ਕੇ ਚੱਲਿਆ ਆ, ਦੇਖੀ ਜਾਓ ਉਹ ਜਾਂ ਲੱਗ ਲੈ।
ਲੈ ਨੀਂਦ ਆਉਂਦੀ ਆ ਮੈਨੂੰ ਤਾਂ, ਮੇਰੀ ਅੱਖ ਲੱਗ ਗਈ, ਦੇਖ ਲਾ ਫੇਰ ਕਿੱਦਾਂ ਤੇਰੀ ਅੱਖ ਕਿੱਧਰ ਨੂੰ ਲੱਗ ਜਾਣੀ ਆ। ਹਾਏ ਹਾਏ,
ਮੈਨੂੰ ਫੋਨ ਆਉਂਦੇ ਆ, ਤੂੰ ਗੱਡੀ ਚਲਾ, ਮੈਂ ਜਾਣਾ।
ਨਾ ਮੈਂ ਤਾਂ ਸੀਟ ਪਿੱਛੇ ਕਰਕੇ ਪੈਣ ਲੱਗੀ ਆ।
ਪੈਣਾ ਨਹੀਂ, ਗੱਡੀ ਚਲਾਉਣੀ ਆ ਸਾਲਾ, ਅੱਜ ਤੂੰ ਜਾ ਰਹੀ ਆ ਸਾਲਾ, ਤਾਂ ਰਾੜਾ ਸਾਹਿਬ ਜਾ ਰਹੀ ਆ।
ਉਹ ਲਾਈਟਾਂ ਤੇ ਜਾ ਕੇ ਠਾਲਦੀ। ਮੈਂ ਕਿਤੇ ਨਹੀਂ ਜਾ ਰਹੀ, ਮੈਂ ਕਿਤੇ ਨਹੀਂ ਜਾ ਰਹੀ। ਕਿੱਥੇ ਪਹੁੰਚ ਗਏ ਆਪਾਂ?
ਆਪਾਂ
ਓਹੋ, ਮੈਂ ਤਾਂ ਨੀਂਦ ਕੱਢ ਲਈ। ਮੈਨੂੰ ਪਤਾ ਸੀ ਤਾਂ ਫੋਨ ਤੇ ਲੱਗਣਾ, ਮੈਂ ਤਾਂ ਹੀ ਸੌਂ ਗਈ ਸੀ।
ਹੈਲੋ।
ਪਤਾ ਨਹੀਂ ਕਿੱਥੇ ਕੁ ਪਹੁੰਚ ਗਏ।
ਹਾਂ ਜੀ, ਮੈਂ ਕਿਹਾ ਆਪਾਂ ਜਿਹੜਾ ਨਿਊ ਬੋਰਡ ਲਾਉਣਾ ਹੁੰਦਾ, 1.5 ਦਾ ਲਾਉਣਾ, 2 ਦਾ ਮੰਗਾਉਣਾ?
ਹੋ ਹੋ, ਇਹ ਆ ਗਈ ਚਿਤਕਾਰਾ ਯੂਨੀਵਰਸਿਟੀ।
ਫਾਈਨਲੀ ਨੀਂਦ ਕੱਢ ਕਢਾ ਕੇ ਪਹੁੰਚ ਗਏ ਆਪਾਂ ਬਾਕਰਪੁਰ। ਆ ਇੰਦਰਜੀਤ ਨਾ ਬਸ ਫੋਨ ਤੇ ਗੱਲਾਂ ਮਾਰੀ ਗਿਆ, ਸੌਣ ਵੀ ਨਹੀਂ ਦਿੱਤਾ ਹੈਗਾ, ਨੀਂਦ ਵੇਸਟ ਕਰਤੀ ਸਾਰੀ। ਚਲੋ ਬਈ, ਧੁੱਪ ਬਹੁਤ ਆ, ਗੱਡੀ ਤੋਂ ਬਾਹਰ ਨਿਕਲਣ ਨੂੰ ਬਿਲਕੁਲ ਮਨ ਨਹੀਂ ਕਰ ਰਿਹਾ ਹੈਗਾ। ਬਸ ਲਾਈਨ ਨਾ ਲੱਗੀ ਹੋਵੇ, ਮੱਥਾ ਟੇਕ ਜਾਵੇ। ਚੱਲ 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 ਚੱਲ, ਮੱਖੀਆਂ ਬੜੀ ਫਿਰਦੇ ਨੇ ਪਤਾ ਨੀ ਕਿੱਥੋਂ। ਚੱਲ ਵੀ, ਪਤਾ ਨਹੀਂ ਇੰਦਰਜੀਤ ਕਿੱਧਰ ਪਾਈ ਫਿਰਦਾ ਮੈਪ ਲਾ ਕੇ। ਕਿੱਥੇ ਫਿਰਦੇ ਆ ਇਹ ਆਪਾਂ? ਪੈਲ ਪਿੰਡ ਅੰਦਰੋਂ ਪਹਿਲੀ ਵਾਰ ਦੇਖਿਆ ਮੈਂ, ਅੱਗੇ ਰੋਡ ਰੋਡ ਤੋਂ ਹੀ ਮੁੜ ਜਾਂਦੇ ਸੀ। ਖਾਸਾ ਬੜਾ ਪਿੰਡ ਆ ਨਾ।
ਚੈਨ ਵਾਲਾ ਰਾਹ ਲੱਭਦੇ ਪਏ ਆ।
ਜਿੰਨ ਵਾਲਾ ਰਾਹ ਲੱਭਦਾ ਇੰਦਰਜੀਤ, ਕਹਿੰਦਾ ਜਿੰਨ ਚ ਇੱਧਰ ਗੇੜਾ ਛੇੜਾ ਮਾਰ ਜਾਗਾ। ਮੈਂ ਕਿਹਾ ਕੱਲ੍ਹ ਨੂੰ ਜਵਾਕਾਂ ਨੂੰ ਛੁੱਟੀ ਆ, ਕੱਲ੍ਹ ਨੂੰ ਮਾਰ ਜਾਨੀ ਆ। ਕਹਿੰਦਾ ਚੱਲ ਫੇਰ ਤੈਨੂੰ ਅੱਜ ਰਾਹ ਦਿਖਾਵਾਂ।
ਆ ਗਿਆ ਫਰਨੀਚਰ।
ਆਹ ਲੋ ਜੀ, ਰਾਹ ਆ ਗਿਆ ਕਹਿੰਦੇ ਪੈਲ ਵਾਲਾ ਹੈ।
ਉਹ ਰਾੜੇ ਜੀ ਆ। ਆ ਗਿਆ ਫਰਨੀਚਰ ਵਾਲਾ, ਦੇਖਿਆ ਉਰੇ ਆ ਗਿਆ।
ਉਰੋਂ ਕਿੱਧਰ ਨੂੰ ਮੁੜਨਾ ਫਿਰ?
ਉਹ ਆ ਦੇ ਉੱਥੋਂ ਮਕਸੂਦੜੇ ਨੂੰ ਜੀ।
ਅੱਛਾ,
ਆ ਰਾੜੇ ਵਾਲੀ ਰੋਡ ਆ ਗਈ ਭਾਜੀ ਇਹ।
ਆਪਾਂ ਘਰ ਆ ਕੇ ਚਾਹ ਪਾਣੀ ਪੀ ਕੇ, ਅੱਜ ਮੈਨੂੰ ਚਾਹ ਇਹਨਾਂ ਥੋੜੀ ਦਿੱਤੀ ਤਾਂ ਕਰਕੇ ਮੈਂ ਥੋੜੀ ਜਿਹੀ ਕਾਇਮ ਹੋਈ ਆ। ਇਸ ਟਾਈਮ ਸੁਸਤੀ ਪੈਣ ਲੱਗ ਜਾਂਦੀ ਯਾਰ ਮੈਨੂੰ, ਪਤਾ ਨਹੀਂ ਹੁਣ ਦੁਪਹਿਰੇ ਪੈਣ ਦੀ ਆਦਤ ਪੈ ਗਈ ਵੀ ਨੀਂਦ ਨੀਂਦ ਸੌਂ ਨਹੀਂ ਹੋਇਆ। ਜਾਂਦੀ ਹੋਈ ਮੈਂ ਸੁੱਤੀ ਹੋ ਗਈ ਆ। ਆਹ ਕੁੜੀ ਦੀ ਚੁੰਨੀ ਖੋ ਗਈ, ਸੂਟ ਇਹਨੇ ਸਮਾ ਲਿਆ, ਵਿਚਾਰੀ ਦੀ ਚੁੰਨੀ ਖੋ ਗਈ।
ਚਾਬੀ ਨਾਲ ਵਿਆਹ ਤੇ।
ਆਹ ਲੈ ਕੀ ਕਰੀ ਜਾਂਦੀ ਆ।
ਉਹ ਚੱਲਿਆ ਸਕੂਟਰੀ ਤੇ ਬੈਠਾ।
ਮੈਨੂੰ ਦੱਸਿਆ ਕਰੋ ਤੇਰੀ ਵੀਡੀਓ।
ਉਹ ਦੇ ਲੈ, ਉੱਥੇ ਬਹਿ ਜਾਂਦਾ ਲੈ। ਕੱਲ ਮੈਂ ਕਿਹਾ ਵੀ ਇਹ ਇੱਥੇ ਪੰਜਾ ਜਿਹਾ ਫਸਾਈ ਫਿਰਦਾ, ਜਦ ਮੈਂ ਦੇਖਿਆ ਪਰਲੇ ਪਾਸੇ ਸਕੂਟਰੀ ਦਾ ਕਵਰ ਪਾੜੀ ਜਾਂਦਾ।
ਭਾਬੀ ਲੱਭ ਦੋ।
ਕਹਾਂ ਸੇ ਮੈਂ ਤੈਨੂੰ ਕਿਹਾ ਵੀ ਲੱਭ ਦਿੰਦੇ ਆ, ਨਾਮ ਰੱਖਦੇ ਵੀ ਜਿਹਨੇ ਚੁੰਨੀ ਲੱਭ ਕੇ ਦੇਤੀ।
ਮੈਂ ਕਿਹਾ ਤਾਂ ਹੈਗਾ ਸਾਰੇ ਸੂਟ ਤੁਹਾਡੇ।
ਮੈਂ ਬਿੱਲ ਬਣਾ ਦੇਣਾ 7500 ਰੁਪਇਆ ਮਹੀਨਾ ਕਿਸ਼ਤ,
ਉਵੇਂ ਉਵੇਂ ਥੋੜੀ ਕਹਿੰਨੀ ਆ।
ਉਵੇਂ ਹੀ ਹੋਊ ਫੇਰ। ਜੀ ਆ ਗਏ ਆਪਾਂ ਉੱਪਰ ਤੇ ਮੈਂ ਜੋਬਨ ਨੂੰ ਕਿਹਾ ਕਿ ਅੱਜ ਮੈਂ ਥੱਕੀ ਹੋਈ ਆ ਬਹੁਤ ਜ਼ਿਆਦਾ। ਕਹਿੰਦਾ ਮੈਂ ਤੁਹਾਡੇ ਤੋਂ ਵੀ ਜ਼ਿਆਦਾ ਥੱਕ ਗਿਆ। ਇਹ ਪਤਾ ਨਹੀਂ ਕਾਹਦੇ ਨਾਲ ਥੱਕ ਜਾਂਦਾ, ਸਮਝ ਨਹੀਂ ਆਉਂਦੀ ਕਾਹਦੇ ਨਾਲ ਥੱਕ ਗਿਆ ਤੂੰ।
ਸੇਠ ਯਾਰ ਇੰਨਾ ਭੱਜਿਆ ਵਾ ਜਦੋਂ ਹੁਣ
ਕਿਸੇ ਨੇ ਕਿਹਾ ਸੀ ਨਾ ਭੱਜਦਾ। ਹੁਣ ਤੂੰ ਟੈਪ ਭੰਨ ਦੇਣੀ ਆ, ਫਿਰ ਇਸ ਤੋਂ ਬਾਅਦ ਸਰਵਿਸ।
ਨਹੀਂ ਭੱਜਦਾ।
ਮਾਂ ਦਾ ਲਾਡਲਾ ਕੀ ਲਿਖਿਆ ਹੈ ਸ਼ਰਟ ਤੇ ਉੱਤੇ?
ਮਾਤਾ ਲਾਲਾ ਰੰਗ ਸਾਵਲਾ ਬਾਪੂ ਤੇ ਗਿਆ ਵਾੜਾਂ ਨੂੰ।
ਚਲੋ ਜੀ, ਜਲਦੀ ਜਲਦੀ ਫ੍ਰੀ ਹੋ ਕੇ ਬੈਠੀਏ। ਅੱਜ ਕੱਪੜੇ ਵੀ ਵਾਸ਼ ਕਰਨੇ ਆ ਨਾ, ਕੱਪੜੇ ਵੀ ਵਾਸ਼ ਕਰਨੇ ਆ। ਤੇ ਇੰਦਰਜੀਤ ਪਿੱਛੇ ਦੇਖਣ ਗਏ ਨੇ, ਮਿਸਤਰੀ ਲੱਗੇ ਹੋਏ ਨੇ ਆਪਣੇ ਜਿਹੜੇ, ਕਿ ਕਿੰਨਾ ਕੰਮ ਹੋ ਗਿਆ ਅੱਜ। ਤੇ ਕੱਲ ਪਤਾ ਨਹੀਂ ਆਉਣਗੇ ਜਾਂ ਫਿਰ ਛੁੱਟੀ ਕਰਨਗੇ, ਕਿਉਂਕਿ ਕੱਲ ਹੈਗਾ ਲੇਬਰ ਡੇ। ਔਰ ਮੈਂ ਬਸ ਫਟਾਫਟ ਫ੍ਰੀ ਹੋ ਕੇ ਅਟੈਂਡੈਂਸ, ਸੌਰੀ, ਸੈਲਰੀਆਂ ਬਣਾਉਣੀਆਂ ਨੇ ਸਾਰਿਆਂ ਦੀ, ਕਿਉਂਕਿ ਅੱਜ ਮੰਥ ਦਾ ਲਾਸਟ ਡੇ ਸੀਗਾ।
ਤੇ ਕਿਉਂਕਿ ਕੱਲ ਫਿਰ ਬੱਚਿਆਂ ਨੂੰ ਛੁੱਟੀ ਹੈ, ਮੇਰਾ ਕੁਝ ਨਹੀਂ ਪਤਾ ਮੈਂ ਕਿੱਧਰ ਨੂੰ ਖਿਸਕ ਜਾਵਾਂ, ਤਾਂ ਕਰਕੇ ਫਿਰ ਇੰਦਰ ਜੀ ਕਹਿੰਦੇ ਤੂੰ ਡਾਇਰੀਆਂ ਉੱਪਰ ਲੈ ਜਾ ਤੇ ਰਾਤੀ ਰਾਤ ਬਣਾ ਕੇ ਰੱਖ ਦੇ ਤਾਂ ਕਿ ਕੱਲ ਸਾਰਿਆਂ ਨੂੰ ਸੈਲਰੀ ਦਿੱਤੀ ਜਾਵੇ।